ਉਪਾਇ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਹੈ ਦਸਵੇਂ ਕਬੂ ਪਾਇ ਬੇਨਤੇ ਜੋ ਪਏ ਹਮਰੇ ਗਰੋਹਾ ਦੇ ਰੱਛਾ ਪੂਰਨ ਹੋਏ ਜਿੰਦਗੀ ਇੱਛਾ ਤਾਵ ਚਰਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਬੈ ਦਵਕਾ ਬਹੋ ਆਪ ਆਦ ਮੋਹਿ ਵਿਚਾ ਬਹੋ ਸੋਖੀ ਬਸੈ ਮੂਰਿ ਪ੍ਰਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੂਰਿ ਛਾਨਿ ਦੇ ਕਰਤੇ ਕਰੀਏ ਸਾ ਬਨੁ ਲੁਕਵਾਜ ਸੰਗ੍ਰਿਗੈ ਪੂਰਨ ਹੋਏ ਹਮਾਰੇ ਆਸ ਤੋਰ ਪੈਨਿ ਗਿਰਹਿ ਪਿਆਸ ਕਬਹ ਸਾੜ ਕੀ ਅਮਰ ਨਤ ਆਹੂ ਜੋ ਪਰਚਾਹੋ ਸੋਤੰ ਤੇ ਪਾਉ ਸੇਵਕ ਸਿਖ ਹਮਾਰੇ ਤਾਰਿ ਹੈ ਤੁਨ ਤੁਨ ਸਾਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਤੂ ਜੋ ਜੋ ਕਰਿਓ ਰਖਾ ਰਾਖ ਲਿਹੁ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਜੀਨ ਬੰਦ ਦੁਸ਼ਨ ਕੇ ਹੰਤਾ ਤਮੋਹ ਪੂਰੀ ਚਤੁਰਦਸ਼ ਕੰਤਾ ਕਾਲ ਪਾਏ ਬਰਮਾ ਬਬਦਰਾ ਕਾਲ ਪਾਏ ਸ਼ਮਜੂ ਬਬਦਰਾ ਕਾਲ ਪਾਇ ਇਕ ਨਿਸ਼ਨ ਪ੍ਰਕਾਸ਼ ਸਾਲ ਕਾਲ ਕਾ ਪਿਆ ਤਮਾਸ਼ਾ ਜਵਨ ਕਾਲ ਜੋਗੀ ਸਭ ਕੀ ਉਹ ਬੇਗਨਾਦ ਪਰਮਾ ਜੋਤਿ ਉਹ ਜਵਨ ਕਾਲ ਸਾਲੂ ਸ਼ਵਾਰ ਨਮਸਕਾਰ ਹੈ ਤਾਹੇ ਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਗਤ ਨੁਜਾਇ ਆਦ ਅੰਤ ਏਕੇ ਅਵਤਾਰ ਸੋਏ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਦਿਸੇ ਕੋ ਹਮਾਰੇ ਸਗਲ ਪ੍ਰਜਾ ਜਨ ਆਪ ਸਵਾਰੇ ਸ਼ਿਵ ਕਰ ਕਾ ਸ਼ਿਵ ਗੁਣ ਸੁਖ ਦੇਉ ਸਤਨ ਕਾ ਪਲ ਮੋ ਬਦਕੀਉ ਘੜ ਘੜ ਕੇ ਅੰਦਰ ਕੀ ਜਾਰਤ ਭਲੇ ਬਰੇ ਕੀ ਪੀਰ ਵਿਸਾਰਤ ਚੀਟੀ ਤੇ ਅਜਰਾ ਸਤੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਪੂਲਾ ਸੰਤਨ ਦੇਖੋ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪਿਦੁ ਸੰਤ ਘਟ ਘਟ ਕੇ ਬੜ ਬੜ ਕੇ ਜਾਣੇ ਜਦ ਕਰਖ ਅਗਰਾ ਕਰਤਾਰ ਪ੍ਰਜਾ ਤਰਤ ਤਾ ਦੇਹ ਅਪਰ ਜਬ ਆਖ ਰਖੋ ਕਰਤ ਹੋ ਕਗਬ ਤੁਮੈ ਮਿਲਤ ਦੇਹ ਦਰਸਨ ਜੇਤੇ ਪਦਰ ਸ੍ਰਿਸ਼ਟ ਸਵਤਾਰ ਆਪ ਆਪਣੀ ਮੂਜੋ ਚਰ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਦ ਬੀਦ ਭੇਦ ਅਲ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾ ਕਾਮ ਨੂੰ ਚਾਰਤ ਭੇਦਾ ਜਾ ਕੋ ਭੀਮ ਨਾ ਪਾਵਤ ਭੇਦਾ ਤਾ ਕੋ ਕਰਪਾ ਹਨ ਮਾਨਤ ਮਹਾ ਮੂਰਤ ਹੈ ਕਦ ਭੇਦ ਨਾ ਜਾਣਤ ਮਹਾਦੇਵ ਕੋ ਕਹਿਦੇ ਸਦਾ ਸੇਵ ਅੰਦਰੰਕਾਰ ਕਾ ਚੀਤ ਨਹਿ ਭੇਵ ਆਪ ਆਪਨੀ ਵਿਦ ਹੈ ਜਿਤੇ ਵਰਨਤ ਪਿਨ ਪਿਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਦੇ ਅਬਸਾਰ ਕਹੈ ਵਿਦ ਸਦਾ ਪ੍ਰਥਮ ਸੰਸਾਰ ਏਕ ਰੂਪ ਨੂੰ ਸਰੂਪਾ ਰੰਗ ਕੋ ਰਾਵ ਕੇ ਭੂਪਾ ਅੰਡਾ ਜੀ ਰਸੇ ਤੇ ਕਿਨੇ ਤੁਮੇ ਖਾਨ ਬਹੁਰਾ ਦੇਨੀ ਕਉ ਫੁਰ ਰਾਜਾ ਹਵੇ ਬੈਠ ਕਹਵ ਸਿਮਨ ਪਿਉ ਸੰਗਰ ਇਕਠਾ ਸਾਗਰੇ ਸ੍ਰਿਜ ਦਿਖਾਇਆ ਚੰਪਵ ਆਜ ਕਾ ਸਰੂਪ ਸਵੈਮ ਪਭਵ ਅਵਰ ਛਾਵੇਂ ਰੀ ਤੁਮ ਕਰੋ ਸਿਖਵਾਰ ਸਿਖ ਸੰਗਰੂ ਦੂਖ ਜਿ ਸੇਠ ਵਤਰ ਪਤ ਸੈਲ ਮਲੇਸ਼ ਕਰੋਰਨ ਕਤ ਜੈ ਤੁਜੋ ਦਸ਼ਨਨੀ ਪਰਿਨ ਕੇ ਦੁਸ਼ਟ ਦੁਖ ਤਾਵੇ ਮਰੇ ਪੁਰਖ ਜਵਨ ਪਾਗ ਪਰੇ ਦਿਹਾਰੇ ਜਨ ਕੇ ਤੁ ਸੰਕਟ ਸਭ ਟਾਰ ਜੋ ਕਲ ਕੁਗ ਬਾਰ ਧਾਈ ਹੈ 타ਕੇ ਕਾਲ ਨਿਕਟ ਨਾ ਹੈ ਰੱਛਾ ਹੋਏ 타ਹੇ ਸਭ ਕਾਲ ਦੁਸ਼ਟ ਅਰਿਸ਼ਟ ਪਰੇ ਦਿਹ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਿਰ ਹੋ 타ਕੇ ਤਾਪ ਤਨਖ ਮਹਰ ਹੋ ਰਿਤ ਸਹਿਦ ਆਕਾਰ ਮੋ ਸਭ ਹੋਵੇ ਦੁਸ਼ਟ ਛਾਸਕ ਨਾ ਕੋਈ ਇਕ ਬਾਰ ਜਨਤ ਮੈਂ ਸੁਵਾਰਾ ਆਕਾਲ ਪਾਸ ਤੇ ਤਾਹ ਉਪਾਰਾ ਜਿਨ ਨਰਨਾਮ ਦਿਹਾਰੋ ਕਹਾ ਦਰ ਦੁਸ਼ਟ ਦੋਖ ਤਿਰਹਾ ਹਰੜ ਗੇਦਮ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰਮ ਹੋ ਸਹਾਈ ਦੁਸ਼ਟ ਦੋਖ ਤੇ ਲਹ ਬਚਾਈ ਕਿਰਪਾ ਕਰੇ ਹਮ ਪ੍ਰਜਗ ਮਤਾ ਗ੍ਰੰਥ ਕਰਾ ਪੂਰਨ ਸੁਗਰਾਤਾ ਕੇਲੇ ਵੇਸਾਲ ਦੇਹ ਕੋ ਹਰਤਾ ਦੁਸ਼ਟ ਦੋਖਿਨ ਆਕਾਸ਼ੈ ਕਰਤਾ ਸ੍ਰੀ ਅਤੁਜ ਜਾਪੈ ਦਿਆਲ ਪੂਰਨ ਕਰਾ ਗ੍ਰੰਥ ਤਿਤਕਲ ਮਨ ਬਾੰਛ ਦਵਲ ਪਾਵੈ ਸੋਈ ਦੁਖ ਨਾ ਦਿਸੈ ਬਿ ਆਵਦ ਕੋਈ ਅਡਲ ਸੁਣਾ ਗੰਗਯੋ ਯਾਸ ਰਸਨਾ ਪਾਵੈ ਸੁਣੈ ਮੂੜ ਚਿਤ ਲਾਇ ਚਤੁਰਤਾ ਆਵੈ ਦੋਖ ਦਰਦ ਪਾਉ ਨਿਗਟਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਇੱਕ 바ਰ ਚੋਪੈ ਕੋ ਕਹੈ ਚੋਪੈ ਸੰਭ ਸਤਰ ਹੈ ਸੈਸ ਆਪਣੀ ਜੈ ਅਰਧ ਸੈਸ ਆਪਣੀ ਤੀਨ ਕਹਿਜੈ ਭਾਦਰ ਸੁਦੀ ਅਸ਼ਟਮੀ ਦਾ ਬਾਰਾਤੀ ਦਸਤੂਦਰਾਵ ਗ੍ਰੰਥ ਸੁਧਾਰਾ ਸਵਈਆ ਪਾਹੀ ਗਹਿ ਜਾਤੇ ਤੁਮਰੇ ਦਵਤੇ ਕੋ ਆਗ ਤਰਣੇ ਆਨੇਉ ਰਾਮ ਰਹੀ ਪ੍ਰਾਨਕੁ ਰਾਨ ਅਨੇਕ ਹੈ ਦੇਖ ਨਾ ਮਾਨਿਉ ਸਿਮਰੇ ਸਾਸਰ ਬੇ ਸਭ ਬੂ ਭੀਦ ਕਹਾਂ ਨਾ ਵੇਖ ਨਾ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਬਦੁ ਹੋਹਿ ਬਖਾਨਿਉ ਅਧੂਰਾ ਸਗਲ ਦਵਾਰ ਕੋ ਛੜਕੈ ਗਹਿ ਤਹਾਰੋ ਦਵਾਰ ਵਾਹਿ ਗੁਰੇ ਕਿਲਾਜ ਅਸਾ ਗੋਬਿੰਦਾਸ ਤਹਾਰ ਸਗਲ ਦਵਾਰ ਕੋ ਛੜਕੈ ਗਹਿਓ ਤਹਾਰੋ ਦਵਾਰ ਵਾਹਿ ਗੁਰੇ ਕਿਲਾਜ ਅਸਾ ਗੋਬਿੰਦਾਸ ਤਹਾਰ ਆਰਾਮ ਕਲੀ ਮਹਿਲਾ ਤੀਜਾ ਨਾ ਦੇਖ ਓ ਵੰਕਾਰ ਸਤਿਗੁਰ ਪ੍ਰਸਾਦ आनंद पिया मेरे माए सतगुरु मैं पाया सतगुरु तं पाया सह सेति मनवदि आदाण्य राग रतन प्रवार परिंगा शब्द गा बनाइया शाद होता गाब हरे केरा मनज नीम साया कहए नानक आनंद हुआ सतगुरु मैं पाया ए मन मेरे आ तू सदा रहो हनुनाले हनुना रहो तू मन मेरे दू सब सार नाम स्वीकार हो करे तेरा ਕਾਰਜ ਸਵ ਸਵਾਰਨਾ ਸਵ ਨਾਗਲਾ ਸਵ ਨਤ ਸੁਆਮੀ ਸੋਖਿ ਅਮਨ ਅਵਸਾਰ ਕਹੇ ਨਾਨਕ ਮਨ ਮੇਰੇ ਸੁਦਾ ਰਹੂ ਹਰ ਨਾਲੇ ਸਾਚੇ ਸਾਹਿਬ ਆਖਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੁਝ ਹੈ ਜਿਸ ਦੇ ਸੋ ਪਾਵੈ ਸੁਦਾ ਸਿ ਸਲਾਹਾ ਤੇਰੀ ਨਾਮ ਨਮਸਾਵੈ ਨਾਮ ਜਨ ਕੇ ਮਨ ਉਸਿਆ ਆਵਾ ਦੇ ਸਦਕ ਨੇਰੇ ਕਹੇ ਨਾਨਕ ਸਤਿ ਸਾਹਿਬ ਆਖਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੂ ਸਾਚਾ ਨਾਮ ਧਾਰ ਮੇਰਾ ਇਹਨ ਗੁਖਾ ਸਭ ਗਵਾਈਆ ਅਗਰ ਸਾ ਸੁਖੁ ਮਨੈ ਅਪਸਿਆ ਜਿਨੇ ਇਛਾ ਸਾਭੁ ਜਾਈਆ ਸਦਾ ਪ੍ਰਭਾਨ ਕੀ ਤਾਗਰ ਬਿਟੂ ਜੇ ਸੋ ਦੇਆ ਬਟਾਈਆ ਕਹੇ ਨਾਨਕ ਸੁਨੋ ਸੰਤ ਹੋ ਸਭ ਤਰੁ ਪਿਆਰੋ ਸਾਚਾ ਨਾਮ ਮੇਰਾ ਧਾਰੂ ਆਵਾਜੇ ਪੰਜ ਸਤਿ ਕਰ ਸੁਬਗ ਕਰ ਸੁਬਗੈ ਸ਼ਬਦ ਬਾਜੇ ਚਲਾਂ ਜਿਤ ਕਰਤਾਰੀਆਂ ਪੰਜ ਦੂਤ ਦਵਸ਼ ਕਿਤੇ ਤਾਲ ਗੰਡ ਗਮਾਰਿਆ ਤੁਰ ਅਗਨ ਪਾਇਆ ਤੁਜਨ ਕਾ ਸੇ ਨਾਮ ਹਰਖੇ ਲਾਗੇ ਕਹੇ ਨਾਰਗ ਤੈਸੂ ਹੁਆ ਤਦ ਕਰ ਅਨਹਦ ਬਚਿ ਆਨੰਦ ਸੁਨੋੜਾ ਭਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰੰਭਰ ਪਾਇਆ ਤੇਰੇ ਸਗਲ ਮਸੂਰੇ ਦੁਖ ਰੋਥ ਨਤਾਬ ਤੇਰੇ ਸੁਣੀ ਸਚੀ ਬਾਣੀ ਸੰਤ ਸਾਜ ਨ ਪਾਇ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨਿਤ ਕਹਤੇ ਪਵਿੱਤ ਸਤ ਗੁਰ ਹਾ ਭਰਪੂਰੇ ਬਨਵੰਤ ਨਾਨਕ ਅਗਨ ਚੰਨ ਲਾਗੇ ਰਾਜ ਅਨਹਦ ਤੂਰੀ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹਤੂ ਦੇਵਸਰਧ ਵਿਦਾਇ ਦਾਇਆ ਖਿਲੇ ਸਗਲ ਜਗਤ ਚੰਗੀਆਂ ਗੀਆਂ ਭਰਾਈਆਂ ਵਾਚੇ ਤਰਮਹਦੂਰ ਕਰਮੇ ਆਪੋ ਆਪਣੀ ਦੇੜਾ ਕੈ ਦੂਰ ਜਿਨੇ ਨਾਮ ਤੇ ਆਇਆ ਗਏ ਸਖਤ ਕਾਲ ਨਾਨਕ ਤੇ ਮੁਕੋ ਜਲੇ ਕਿਤੇ ਛੁੱਟੇ ਨਾ ਜਿਨੇ ਨਾਮ ਤੇ ਆਇਆ ਗਏ ਸਖਤ ਕਾਲ ਨਾਨਕ ਤੇ ਮੁਕੋ ਜਲੇ ਇਤੇਸਪੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ